ਸਤਿ ਸ਼੍ਰੀ ਅਕਾਲ, shirkattv ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਗੁਰਦੀਪ ਸਿੰਘ। ਦੋਸਤੋ, ਪਿੱਛੇ ਜੇ ਬਹੁਤ ਹੀ ਜ਼ਿਆਦਾ ਰੌਲਾ ਉੱਡਿਆ ਸੀ ਇੱਕ ਚੰਡੀਗੜ੍ਹ ਤੋਂ ਉੱਪਰ ਮੁੱਲਾਂਪੁਰ ਗਰੀਬਦਾਸ ਤੋਂ ਉੱਪਰ ਜਾ ਕੇ ਜਿਹੜੀ ਝੀਲ ਹੈ ਉਹ ਸੁੱਕ ਗਈ ਸੀ, ਪਰ ਹੁਣ ਉਸ ਝੀਲ ਦੇ ਵਿੱਚ ਪਾਣੀ ਹੈ ਜਿਹੜਾ ਭਰ ਗਿਆ। ਪਹਿਲਾਂ ਤਾਂ ਬਹੁਤ ਹੀ ਜਿਹੜੇ ਜੰਗਲੀ ਜੀਵ ਸੀ ਮਾਰੇ ਗਏ ਸੀ, ਪਰ ਹੁਣ ਅੱਜ ਕਿੱਦਾਂ ਦੀ ਕੰਡੀਸ਼ਨ ਹੈ ਝੀਲ ਦੀ, ਅਸੀਂ ਤੁਹਾਨੂੰ ਦਿਖਾਉਂਦੇ ਹਾਂ ਕਿ ਕਿਸ ਤਰੀਕੇ ਦੇ ਨਾਲ ਜਿਹੜਾ ਝੀਲ ਦੇ ਵਿੱਚ ਪਾਣੀ ਭਰ ਗਿਆ ਤੇ ਇੱਥੇ ਹਰਿਆਲੀ ਹੈ ਜਿਹੜੀ ਆਲੇ ਦੁਆਲੇ ਹੋ ਚੁੱਕੀ ਆ। ਆਓ ਅਸੀਂ ਹੁਣ ਤੁਹਾਨੂੰ ਝੀਲ ਵੱਲ ਲੈ ਚੱਲਦੇ ਹਾਂ। ਤਾਂ ਹੁਣ ਇਹ ਜਿਹੜੀਆਂ ਪੌੜੀਆਂ ਨੇ, ਝੀਲ ਦੀਆਂ ਪੌੜੀਆਂ ਨੇ, ਅਸੀਂ ਤੁਹਾਨੂੰ ਦਿਖਾਉਂਦੇ ਹਾਂ ਝੀਲ ਦੇ ਜਿਹੜੇ ਹਾਲਾਤ ਨੇ ਕਿਸ ਤਰੀਕੇ ਦੇ ਨੇ। ਸੋ ਤੁਸੀਂ ਦੇਖ ਰਹੇ ਹੋ ਇੱਥੇ ਬਹੁਤ ਜਿਹੜੇ ਸਾਰੇ ਨੌਜਵਾਨ ਨੇ, ਮੁੰਡੇ ਕੁੜੀਆਂ ਇੱਥੇ ਰੀਲਾਂ ਬਣਾਉਣ ਵੀ ਪਹੁੰਚਦੇ ਨੇ। ਜੇਕਰ ਗੱਲ ਕਰੀ ਜਾਵੇ ਇੱਥੇ ਇੰਨਾ ਰਸ਼ ਅੱਜ ਕਿਉਂ ਆ, ਰਸ਼ ਇੱਥੇ ਇਸ ਲਈ ਹੈ ਕਿਉਂਕਿ ਨਾਲ ਹੀ ਨਜ਼ਦੀਕ ਦੀ ਪਹਾੜੀ ਤੇ ਮਾਤਾ ਜੈਂਤੀ ਦੇਵੀ ਦਾ ਜਿਹੜਾ ਮੰਦਿਰ ਹੈ ਉੱਥੇ ਅੱਜ ਮੇਲਾ ਹੈ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਜਿਹੜਾ ਮੇਲਾ ਪੂਰਾ ਭਰਿਆ ਹੋਇਆ, ਤਾਂ ਉਸ ਮੇਲੇ ਦੇ ਵਿੱਚ ਲੋਕ ਪਹੁੰਚੇ ਨੇ। ਮੇਲੇ ਦੇ ਵਿੱਚੋਂ ਤਾਂ ਲੋਕ ਇੱਧਰ ਝੀਲ ਵੱਲ ਵੀ ਆ ਰਹੇ ਨੇ, ਇੱਥੇ ਆ ਕੇ ਜਿਹੜੀਆਂ ਰੀਲਾਂ ਬਣਾ ਰਹੇ ਨੇ। ਤਾਂ ਤੁਸੀਂ ਦੇਖ ਸਕਦੇ ਹੋ ਝੀਲ ਦੀਆਂ ਇਹ ਪੌੜੀਆਂ ਨੇ, ਅਸੀਂ ਚੜ੍ਹ ਰਹੇ ਹਾਂ। ਇਹ ਜਿਹੜਾ ਬੰਨ੍ਹ ਲੱਗਿਆ ਹੋਇਆ, ਇਹ ਬਹੁਤ ਹੀ ਜਿਹੜੀ ਵੱਡੀ ਝੀਲ ਹੈ, ਇੱਥੇ ਵੀ ਜਿਹੜਾ ਪਾਣੀ ਸਟੋਰ ਕੀਤਾ ਜਾਂਦਾ ਹੈ। ਸੋ ਇਸ ਸਟੋਰ ਕੀਤੇ ਹੋਏ ਪਾਣੀ ਦੇ ਉੱਪਰ ਹੀ ਜਿਹੜਾ ਜੰਗਲੀ ਜੀਵਾਂ ਦਾ ਜਿਹੜਾ ਜੀਵਨ ਹੈ ਉਹ ਨਿਰਭਰ ਹੈ। ਆਲੇ ਦੁਆਲੇ ਤੁਸੀਂ ਦੇਖ ਸਕਦੇ ਹੋ ਸ਼ਿਵਾਲਿਕ ਦੀਆਂ ਪਹਾੜੀਆਂ ਨੇ। ਸੋ ਅਸੀਂ ਹੁਣ ਤੁਹਾਨੂੰ ਝੀਲ ਦੇ ਬਿਲਕੁਲ ਨਜ਼ਦੀਕ ਲੈ ਕੇ ਆਏ ਹਾਂ। ਦੇਖ ਸਕਦੇ ਹੋ ਤੁਸੀਂ ਕਿ ਕਿਸ ਤਰੀਕੇ ਦੇ ਨਾਲ ਇੱਥੇ ਰੀਲਾਂ ਜਿਹੜੀਆਂ ਬਣਾਈਆਂ ਜਾ ਰਹੀਆਂ ਨੇ ਲੋਕਾਂ ਦੇ ਵੱਲੋਂ। ਬਹੁਤ ਸਾਰਾ ਕਰਾਊਡ ਹੈ ਅੱਜ ਇੱਥੇ। ਕਰਾਊਡ ਇਸ ਲਈ ਹੈ ਕਿਉਂਕਿ ਸਾਹਮਣੇ ਮਾਤਾ ਜੈਂਤੀ ਦੇਵੀ ਦਾ ਮੰਦਿਰ ਹੈ। ਮੰਦਿਰ ਚੋਂ ਸ਼ਰਧਾਲੂ ਜਿਹੜੇ ਨੇ ਅੱਜ ਝੀਲ ਤੇ ਵੀ ਪਹੁੰਚੇ ਹੋਏ ਨੇ ਝੀਲ ਨੂੰ ਦੇਖਣ ਵਾਸਤੇ। ਦੇਖ ਸਕਦੇ ਹੋ ਤੁਸੀਂ, ਇਹ ਹੈ ਉਹ ਝੀਲ ਜਿੱਥੇ ਜਿਹੜੀ ਕਿ ਪਿਛਲੇ ਸਾਲ ਬੁਰੇ ਤਰੀਕੇ ਨਾਲ ਸੁੱਕ ਚੁੱਕੀ ਸੀ। ਬਹੁਤ ਹੀ ਸਾਰੇ ਜੰਗਲੀ ਜਾਨਵਰ ਜਿਹੜੇ ਮਰ ਗਏ ਸੀ ਇਸ ਝੀਲ ਦੇ ਵਿੱਚ ਪਾਣੀ ਸੁੱਕਣ ਕਾਰਨ। ਤਾਂ ਫਿਰ ਪ੍ਰਸ਼ਾਸਨ ਨੂੰ ਇੱਕੋਦਮ ਹੱਥਾਂ ਪੈਰਾਂ ਦੀ ਪੈ ਗਈ ਸੀ ਜਦੋਂ ਇਸ ਦਾ ਰੌਲਾ ਪਿਆ ਕਿ ਇਹ ਸੁੱਕ ਗਈ ਹੈ, ਤੇ ਫਿਰ ਇਸ ਨੂੰ ਜਿਹੜਾ ਦੁਬਾਰੇ ਭਰਿਆ ਗਿਆ ਬਹੁਤ ਸਾਰੀਆਂ ਸੰਸਥਾਵਾਂ ਦੇ ਵੱਲੋਂ ਤੇ ਜਿਹੜੇ ਨਗਰ ਨਿਵਾਸੀ ਨੇ ਆਸ-ਪਾਸ ਦੇ ਪਿੰਡ ਲੱਗਦੇ ਨੇ ਉਹਨਾਂ ਦੇ ਵੱਲੋਂ ਇਸ ਝੀਲ ਨੂੰ ਭਰਿਆ ਗਿਆ। ਭਰਨ ਤੋਂ ਬਾਅਦ ਹੁਣ ਦੇਖ ਸਕਦੇ ਹੋ ਤੁਸੀਂ ਪਾਣੀ ਦਾ ਜਿਹੜਾ ਪੱਧਰ ਹੈ ਝੀਲ ਦੇ ਵਿੱਚ, ਇੰਨਾ ਕੁ ਪਾਣੀ ਦਾ ਪੱਧਰ ਹੈ ਜਿਹੜਾ ਤੁਸੀਂ ਦੇਖ ਰਹੇ ਹੋ। ਤਾਂ ਅੱਜ ਕਰਾਊਡ ਬਹੁਤ ਜ਼ਿਆਦਾ ਹੈ, ਲੋਕ ਇੱਥੇ ਰੀਲਾਂ ਵਗੈਰਾ ਬਣਾਉਣ ਆਏ ਹੋਏ ਨੇ। ਤਾਂ ਦੇਖ ਸਕਦੇ ਹੋ ਤੁਸੀਂ ਮਾਤਾ ਜੈਂਤੀ ਦੇਵੀ ਦੇ ਦਰਬਾਰ ਤੇ ਮੱਥਾ ਟੇਕਣ ਆਏ ਨੇ ਲੋਕ, ਤੇ ਮੱਥਾ ਟੇਕਣ ਤੋਂ ਬਾਅਦ ਵਿੱਚ ਝੀਲ ਤੇ ਆ ਕੇ ਜਿਹੜਾ ਰੀਲਾਂ ਵਗੈਰਾ ਬਣਾਉਂਦੇ ਨੇ, ਫੋਟੋਆਂ ਵਗੈਰਾ ਖਿੱਚ ਰਹੇ ਨੇ। ਤੁਸੀਂ ਦੇਖ ਰਹੇ ਹੋ ਕਿ ਕਿਸ ਤਰੀਕੇ ਦੇ ਨਾਲ ਇੱਥੇ ਜਿਹੜਾ ਕਰਾਊਡ ਹੈ। ਅਸੀਂ ਤੁਹਾਨੂੰ ਇਸ ਝੀਲ ਦੇ ਜਿਹੜੇ ਦਰਸ਼ਨ ਆ ਉਹ ਕਰਵਾ ਰਹੇ ਹਾਂ, ਦੇਖ ਰਹੇ ਹੋ ਤੁਸੀਂ।
ਹਾਲਾਂਕਿ ਝੀਲ ਇਹ ਬਹੁਤ ਜ਼ਿਆਦਾ ਡੂੰਘੀ ਤਾਂ ਨਹੀਂ, ਪਰ ਫਿਰ ਵੀ ਜੇ ਕਹਿ ਲਈਏ 8-8 ਫੁੱਟ 9-9 ਫੁੱਟ ਤਾਂ ਪਾਣੀ ਦੇ ਵਿੱਚ ਹੁਣ ਖੜਾ ਹੀ ਹੈ। ਇਹ ਸਾਹਮਣੇ ਸ਼ਿਵਾਲਿਕ ਦੀਆਂ ਪਹਾੜੀਆਂ ਨੇ। ਸ਼ਿਵਾਲਿਕ ਦੀਆਂ ਪਹਾੜੀਆਂ ਦਾ ਜਿਹੜਾ ਪਾਣੀ ਇੱਥੇ ਇਕੱਠਾ ਕੀਤਾ ਜਾਂਦਾ ਸੀ, ਇੱਕ ਡੈਮ ਬਣਾਇਆ ਹੋਇਆ। ਇਸ ਡੈਮ ਦੇ ਨਾਲ ਬਹੁਤ ਸਾਰੇ ਜੰਗਲੀ ਜੀਵ ਹੈ ਜਿਹੜੇ ਆਪਣਾ ਪਾਣੀ ਪੀਂਦੇ ਨੇ। ਇਸ ਡੈਮ ਦੇ ਬਹੁਤ ਸਾਰੇ ਜੰਗਲੀ ਜੀਵਾਂ ਨੂੰ ਜੀਵਤ ਰੱਖਿਆ ਹੋਇਆ। ਪਿੱਛੇ ਜਿਹੇ ਡੈਮ ਸੁੱਕ ਵੀ ਗਿਆ ਸੀ। ਸੁੱਕਣ ਤੋਂ ਬਾਅਦ ਬਹੁਤ ਸਾਰੇ ਜੰਗਲੀ ਜੀਵ ਹੈ ਜਿਹੜੇ ਉਹ ਮਾਰੇ ਗਏ ਸੀ। ਲਾਈਵ ਤਸਵੀਰਾਂ ਵੀ ਦਿਖਾਈਆਂ ਗਈਆਂ ਸੀ। ਤਾਂ ਪੂਰੇ ਪੰਜਾਬ ਦੇ ਮੀਡੀਆ ਦੇ ਵਿੱਚ ਹਲਚਲ ਮਚ ਗਈ ਸੀ ਜਦੋਂ ਇਸ ਝੀਲ ਦੀਆਂ ਫੋਟੋਆਂ ਜਿਹੜੀਆਂ ਵੀਡੀਓਜ਼ ਵਾਇਰਲ ਹੋਈਆਂ ਸੀ। ਵਾਇਰਲ ਵੀਡੀਓਜ਼ ਹੋਣ ਤੋਂ ਮਗਰੋਂ ਇਸ ਝੀਲ ਨੂੰ ਫਿਰ ਦੁਬਾਰਾ ਭਰ ਦਿੱਤਾ ਗਿਆ। ਤਾਂ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਇਸ ਝੀਲ ਦੇ ਵਿੱਚ ਪਾਣੀ ਹੈ ਜਿਹੜਾ ਦੁਬਾਰਾ ਭਰਿਆ ਗਿਆ। ਬਹੁਤ ਦੂਰ ਤੱਕ ਜੇਕਰ ਗੱਲ ਕਰੀ ਜਾਵੇ ਝੀਲ ਦੇ ਵਿੱਚੋਂ ਵਿੱਚੋਂ ਕਿਲੋ 1.5 ਕਿਲੋਮੀਟਰ ਦਾ ਜਿਹੜਾ ਪੈਂਡਾ ਹੈ ਜਿਹੜੇ ਇਸ ਨੂੰ ਭਰਿਆ ਗਿਆ। ਬਹੁਤ ਜ਼ਿਆਦਾ ਇੱਥੇ ਪਾਣੀ ਹੈ ਜਿਹੜਾ ਛੱਡ ਦਿੱਤਾ ਗਿਆ। ਅੱਜ ਜੈਂਤੀ ਦੇਵੀ ਮਾਤਾ ਦੇ ਦਰਬਾਰ ਤੇ ਮੇਲਾ ਹੋਣ ਦੇ ਕਾਰਨ ਬਹੁਤ ਸਾਰੇ ਸ਼ਰਧਾਲੂ ਨੇ ਇੱਥੇ ਜਿਹੜੇ ਆ ਕੇ ਰੀਲਾਂ ਬਣਾ ਰਹੇ ਨੇ। ਤਾਂ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਝੀਲ ਦੇ ਕਿਨਾਰੇ ਤੇ ਲੋਕ ਨੇ ਜਿਹੜੇ ਉਹ ਖੜੇ ਇੱਥੇ ਰੀਲਾਂ ਬਣਾ ਰਹੇ ਨੇ। ਸੋ ਬਹੁਤ ਹੀ ਜ਼ਿਆਦਾ ਕਰਾਊਡ ਹੈ ਇੱਥੇ। ਤਾਂ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਨੌਜਵਾਨ ਮੁੰਡੇ ਕੁੜੀਆਂ ਇੱਥੇ ਆ ਕੇ ਰੀਲਾਂ ਬਣਾ ਰਹੇ ਨੇ। ਤਾਂ ਦੇਖ ਸਕਦੇ ਹੋ ਤੁਸੀਂ ਇਹ ਭੈਣ ਜੀ ਵੀ ਇੱਥੇ ਰੀਲ ਬਣਾ ਰਹੇ ਨੇ। ਭੈਣ ਜੀ ਡੁੱਬ ਨਾ ਜਾਇਓ ਕਿਤੇ, ਪੂਰੇ ਪ੍ਰਸ਼ਾਸਨ ਨੂੰ ਵਕਤ ਪੈ ਜੇ। ਪ੍ਰਸ਼ਾਸਨ ਦੇ ਵੱਲੋਂ ਗੁਜ਼ਾਰਿਸ਼ ਵੀ ਕੀਤੀ ਜਾ ਰਹੀ ਹੈ ਕਿ ਝੀਲ ਦੇ ਕਿਨਾਰੇ ਤੇ ਰਹੋ, ਝੀਲ ਦੇ ਕੋਲ ਬਿਲਕੁਲ ਨਾ ਜਾਓ, ਕਿਉਂਕਿ ਵਿੱਚ ਦਲਦਲ ਹੈ। ਇੱਕ ਵਾਰੀ ਤੁਸੀਂ ਵਿੱਚ ਪੈਰ ਰੱਖੋਗੇ ਤਾਂ ਪੈਰ ਵਿੱਚ ਜੰਮ ਜਾਵੇਗਾ, ਬਾਹਰ ਨਹੀਂ ਨਿਕਲਿਆ ਜਾਵੇਗਾ। ਡੂੰਘੀ ਵੀ ਹੈ, 8-8 9-9 ਫੁੱਟ ਡੂੰਘੀ, 8-9 ਫੁੱਟ ਪਾਣੀ ਵੀ ਬਹੁਤ ਹੋ ਜਾਂਦਾ ਇੱਕ 5-6 ਫੁੱਟ ਦੇ ਬੰਦੇ ਲਈ। ਸੋ ਸਭ ਤੋਂ ਜਿਹੜੀ ਖਾਸ ਗੱਲ ਉਹਨਾਂ ਵੱਲੋਂ ਕਹੀ ਜਾ ਰਹੀ ਹੈ ਕਿ ਤਿਲਕਣ ਹੈ ਵਿੱਚ, ਚਿੱਕੜ ਹੈ, ਦਲਦਲ ਹੈ। ਸੋ ਪਾਣੀ ਦਾ ਪਿਓਰ ਆ ਦੇਖਣ ਨੂੰ, ਦੇਖ ਰਹੇ ਹੋ ਤੁਸੀਂ, ਪਾਣੀ ਬਹੁਤ ਪਵਿੱਤਰ ਹੈ, ਪਿਓਰ ਹੈ। ਇਸ ਪਾਣੀ ਨੂੰ ਜੰਗਲੀ ਜੀਵ ਹੈ ਜਿਹੜੇ ਪੀ ਕੇ ਆਪਣੀ ਜਾਨ ਹੈ ਜਿਹੜੇ ਬਚਾਉਂਦੇ ਨੇ। ਇਸੇ ਪਾਣੀ 'ਤੇ ਨਿਰਭਰ ਨੇ ਜਿੰਨੇ ਵੀ ਜੰਗਲੀ ਜੀਵ ਨੇ, ਸ਼ਿਵਾਲਿਕ ਦੀਆਂ ਪਹਾੜੀਆਂ ਦੇ ਵਿੱਚ ਰਹਿੰਦੇ ਵਸਦੇ ਜੀਵ ਜੰਤੂ ਨੇ ਜਿੰਨੇ, ਇਸੇ ਝੀਲ ਦੇ ਪਾਣੀ 'ਤੇ ਹੀ ਨਿਰਭਰ ਨੇ। ਤਾਂ ਤੁਸੀਂ ਦੇਖ ਰਹੇ ਹੋ ਕਿਸ ਤਰੀਕੇ ਦੇ ਨਾਲ ਇਸ ਝੀਲ ਦੇ ਵਿੱਚ ਜਿਹੜਾ ਪਾਣੀ ਹੈ ਭਰਿਆ ਹੋਇਆ। ਸੋ ਬਹੁਤ ਜਿਹੜੇ ਲੋਕ ਨੇ ਇੱਥੇ ਝੀਲ ਵੱਲ ਆ ਰਹੇ ਨੇ, ਕੁਛ ਕੁ ਉੱਧਰ ਪਹਾੜੀਆਂ 'ਤੇ ਵੀ ਇਹ ਘੁੰਮ ਰਹੇ ਨੇ ਨੌਜਵਾਨ, ਜਿਨ੍ਹਾਂ ਨੇ ਪਹਾੜ ਬਹੁਤ ਘੱਟ ਦੇਖੇ ਹੁੰਦੇ ਨੇ, ਉਹਨਾਂ ਲਈ ਤਾਂ ਇਹੀ ਲੱਗਦਾ ਕਿ ਬਹੁਤ ਜਿਹੜਾ ਕੁਦਰਤ ਦਾ ਵਧੀਆ ਨਜ਼ਾਰਾ, ਸੋ ਪਹਾੜਾਂ ਵੱਲ ਨੂੰ ਭੱਜ ਜਾਂਦੇ ਨੇ ਘੁੰਮਣ ਫਿਰਨ ਲਈ। ਸੋ ਹੋਰ ਇੱਥੇ ਬਹੁਤ ਨੌਜਵਾਨ ਆਲੇ ਦੁਆਲੇ ਪਹਾੜਾਂ ਦੇ ਵਿੱਚ ਘੁੰਮਣ ਫਿਰਨ ਲਈ ਆਏ ਹੋਏ ਨੇ। ਜੈਂਤੀ ਦੇਵੀ ਮੇਲੇ ਦੇ ਕਾਰਨ ਇੱਥੇ ਜ਼ਿਆਦਾ ਜਿਹੜਾ ਅੱਜ ਕਰਾਊਡ ਦੇਖਣ ਨੂੰ ਮਿਲ ਰਿਹਾ। ਸੋ ਤੁਸੀਂ ਦੇਖ ਰਹੇ ਹੋ ਇਹ ਤਸਵੀਰਾਂ ਚੰਡੀਗੜ੍ਹ ਦੀ। ਇਹ ਝੀਲ ਹੈ ਨਿਊ ਚੰਡੀਗੜ੍ਹ ਤੋਂ ਉੱਪਰ ਸ਼ਿਵਾਲਿਕ ਦੀਆਂ ਪਹਾੜੀਆਂ ਦੀ ਗੋਦ ਦੇ ਵਿੱਚ ਇਹ ਜਿਹੜੀ ਝੀਲ ਹੈ। ਸੋ ਇਸ ਝੀਲ ਦਾ ਵੀ ਇੱਕ ਵੱਖਰਾ ਹੀ ਨਜ਼ਾਰਾ, ਪੂਰੀ ਕੁਦਰਤ ਦੀ ਬੁੱਕਲ ਦੇ ਵਿੱਚ ਇਹ ਝੀਲ ਹੈ, ਆਸ-ਪਾਸ ਜੀਵ ਜੰਤੂ ਨੇ ਜੰਗਲੀ। ਤਾਂ ਤੁਸੀਂ ਦੇਖ ਸਕਦੇ ਹੋ ਸਾਹਮਣੇ ਇੱਕ ਮੰਦਿਰ ਵੀ ਹੈ।
ਦੱਸਿਆ ਜਾ ਰਿਹਾ ਹੈ ਕਿ ਉਹ ਬਾਬਾ ਬਾਲਕ ਨਾਥ ਜੀ ਦਾ ਮੰਦਿਰ ਹੈ। ਇੱਥੇ ਵੀ ਜਿਹੜਾ ਸਾਲਾਨਾ ਭੰਡਾਰਾ ਹੁੰਦਾ, ਸ਼ਰਧਾਲੂ ਨੇ ਮੱਥਾ ਟੇਕਣ ਵਾਸਤੇ ਆਉਂਦੇ ਨੇ। ਸੋ ਦੇਖ ਸਕਦੇ ਹੋ ਤੁਸੀਂ ਇਸ ਝੀਲ ਦੇ ਵੱਲ, ਬਹੁਤ ਹੀ ਵੱਡੀ ਹੈ ਇਹ ਝੀਲ ਦੇਖਣ ਦੇ ਵਿੱਚ। ਸੋ ਸ਼ਿਵਾਲਿਕ ਦੀ ਪਹਾੜੀਆਂ ਦੇ ਵਿੱਚ ਜਿੰਨੇ ਜੀਵ ਜੰਤੂ ਨੇ ਸਾਰੇ ਹੀ ਇਸੇ ਝੀਲ ਤੋਂ ਪਾਣੀ ਪੀਂਦੇ ਨੇ। ਤਾਂ ਤੁਸੀਂ ਦੇਖ ਸਕਦੇ ਹੋ ਕਰਾਊਡ ਅਸੀਂ ਤੁਹਾਨੂੰ ਦਿਖਾਉਂਦੇ ਹਾਂ ਕਿ ਕਿਸ ਤਰੀਕੇ ਦੇ ਨਾਲ ਇੱਥੇ ਰੀਲਾਂ ਬਣਾਉਣ ਵਾਸਤੇ ਨੌਜਵਾਨ ਨੇ ਜਿਹੜੇ ਦੂਰੋਂ ਦੂਰੋਂ ਪਹੁੰਚੇ ਹੋਏ ਨੇ। ਤਾਂ ਤੁਸੀਂ ਦੇਖ ਸਕਦੇ ਹੋ ਝੀਲ ਦੇ ਬੰਨ੍ਹ ਦੇ ਉੱਪਰ ਜਿਹੜੇ ਲੋਕ ਨੇ ਉਹ ਖੜੇ ਨੇ, ਕਿਸ ਤਰੀਕੇ ਦੇ ਨਾਲ ਰੀਲਾਂ ਬਣਾ ਰਹੇ ਨੇ। ਬਹੁਤ ਹੀ ਜਿਹੜਾ ਦਿਲਕਸ਼ ਨਜ਼ਾਰਾ ਇਸ ਝੀਲ ਦਾ। ਤੁਸੀਂ ਵੀ ਜੇਕਰ ਇਸ ਝੀਲ ਨੂੰ ਦੇਖਣਾ ਚਾਹੁੰਦੇ ਹੋ ਤਾਂ ਨਿਊ ਚੰਡੀਗੜ੍ਹ ਤੋਂ ਉੱਪਰ ਮੁੱਲਾਂਪੁਰ ਗਰੀਬਦਾਸ ਤੋਂ ਇਹ ਜਿਹੜੀ ਹੈ ਓਮੈਕਸ ਨਿਊ ਚੰਡੀਗੜ੍ਹ ਤੋਂ 5-6 ਕਿਲੋਮੀਟਰ ਦੀ ਦੂਰੀ ਤੇ ਉੱਪਰ ਇਹ ਸਥਿਤ ਹੈ ਝੀਲ। ਸ਼ਿਵਾਲਿਕ ਦੀਆਂ ਪਹਾੜੀਆਂ ਨੇ ਆਸ-ਪਾਸ, ਬਹੁਤ ਹੀ ਵਧੀਆ ਜਿਹੜਾ ਨਜ਼ਾਰਾ ਦੇਖਣ ਨੂੰ ਇੱਥੇ ਮਿਲਦਾ ਹੈ। ਸੋ ਦੇਖ ਰਹੇ ਹੋ ਤੁਸੀਂ ਇਸ ਝੀਲ ਦੇ ਵਿੱਚ ਬਹੁਤ ਹੀ ਜੀਵ ਜੰਤੂ ਜਿਹੜੇ ਇਸ ਝੀਲ ਦੇ ਪਾਣੀ ਤੇ ਨਿਰਭਰ ਹਨ, ਜਿਹੜੇ ਆਪਣਾ ਪਾਣੀ ਇਸ ਝੀਲ ਤੋਂ ਪਾਣੀ ਪੀ ਕੇ ਆਪਣਾ ਜਿਹੜਾ ਜੀਵਨ ਹੈ ਉਸ ਨੂੰ ਬਚਾਈ ਰੱਖਣ ਦੇ ਵਿੱਚ ਸਫਲ ਰਹਿੰਦੇ ਨੇ। ਸੋ ਜੰਗਲ ਵੀ ਕਾਫੀ ਹਰਿਆ ਭਰਿਆ, ਪਰ ਹੁਣ ਮੂਹਰੇ ਜਿਹੜੀਆਂ ਗਰਮੀਆਂ ਆਉਣਗੀਆਂ, ਗਰਮੀਆਂ ਨੂੰ ਇਹ ਜੰਗਲ ਪੂਰੀ ਤਰ੍ਹਾਂ ਸੁੱਕ ਜਾਂਦਾ ਹੈ। ਬਹੁਤ ਵੱਡੀ ਘਾਟ ਸੀ ਇਸ ਝੀਲ ਦਾ ਪਾਣੀ ਮੁੱਕ ਜਾਣਾ। ਸੋ ਜਦੋਂ ਇਸ ਝੀਲ ਦਾ ਪਾਣੀ ਮੁੱਕ ਗਿਆ ਸੀ ਤਾਂ ਇਸ ਇਲਾਕੇ ਦੇ ਵਿੱਚੋਂ ਬਹੁਤ ਸਾਰੇ ਜੰਗਲੀ ਜੀਵ ਹੈ ਜਿਹੜੇ ਮਾਰੇ ਗਏ ਸੀ। ਪਰ ਕਿਤੇ ਨਾ ਕਿਤੇ ਇਲਾਕਾ ਨਿਵਾਸੀਆਂ ਨੇ ਵੀ ਦੁੱਖ ਦਾ ਪ੍ਰਗਟਾਵਾ ਕੀਤਾ। ਉਹਨਾਂ ਨੂੰ ਵੀ ਬਹੁਤ ਦੁੱਖ ਲੱਗਿਆ ਕਿ ਇਸ ਜੰਗਲੀ ਜੀਵਾਂ ਦੇ ਨਾਲ ਤੇ ਇਸ ਹਰਿਆਲੀ ਭਰਿਆਲੀ ਨਾਲ ਸਾਡਾ ਜਿਹੜਾ ਜੀਵਨ ਹੈ ਇੱਥੇ ਸੰਭਵ ਹੈ। ਉਹਨਾਂ ਨੇ ਵੀ ਜਦੋਂ ਰੌਲਾ ਪਾਇਆ ਉਹਨਾਂ ਦੇ ਵੱਲੋਂ ਕਿ ਇੱਥੇ ਝੀਲ ਦਾ ਜਿਹੜਾ ਪਾਣੀ ਆ ਸੁੱਕ ਚੁੱਕਿਆ, ਸਾਡੀ ਮਦਦ ਕੀਤੀ ਜਾਵੇ, ਤਾਂ ਬਹੁਤ ਸਾਰੀਆਂ ਸੰਸਥਾਵਾਂ ਜਿਨ੍ਹਾਂ ਦੇ ਵੱਲੋਂ ਆ ਕੇ ਇਸ ਝੀਲ ਦੇ ਵਿੱਚ ਪਾਣੀ ਭਰਿਆ ਗਿਆ। ਸੋ ਇਹਨਾਂ ਦੀ ਹੈਲਪ ਕੀਤੀ ਗਈ। ਇਹਨਾਂ ਦੀ ਹੈਲਪ ਕਰਨ ਤੋਂ ਬਾਅਦ ਵਿੱਚ ਇਸ ਝੀਲ ਦੇ ਵਿੱਚ ਜਿਹੜਾ ਪਾਣੀ ਹੈ ਉਹ ਹੁਣ ਤੁਸੀਂ ਦੇਖ ਸਕਦੇ ਹੋ ਖੜਾ ਹੈ ਇਸ ਝੀਲ ਦੇ ਵਿੱਚ ਪਾਣੀ। ਤਾਂ ਬਹੁਤ ਹੀ ਇੱਥੇ ਜਿਹੜਾ ਕਰਾਊਡ ਹੈ, ਅੱਜ ਲੋਕ ਜਯੰਤੀ ਦੇ ਵੀ ਮੱਥਾ ਟੇਕਣ ਤੋਂ ਬਾਅਦ ਇੱਥੇ ਆ ਕੇ ਜਿਹੜਾ ਰੀਲਾਂ ਦਾ ਦੌਰ ਹੈ ਉਹ ਲੋਕਾਂ ਦੇ ਵੱਲੋਂ ਜਾਰੀ ਹੈ, ਰੀਲਾਂ ਬਣਾ ਰਹੇ ਨੇ ਲੋਕ। ਤਾਂ ਤੁਸੀਂ ਦੇਖ ਰਹੇ ਹੋ ਆਪਣੀਆਂ ਫੈਮਲੀਆਂ ਦੇ ਨਾਲ ਲੋਕ ਆਏ ਹੋਏ ਨੇ। ਦੇਖ ਸਕਦੇ ਹੋ ਛੋਟਾ ਜਿਹਾ ਬੱਚਾ ਵੀ ਵਿੱਚ ਨੂੰ ਜਾ ਰਿਹਾ। ਖੈਰ ਉਹਦੇ ਫਾਦਰ ਸਾਹਿਬ ਨਾਲ ਆ, ਕੋਈ ਡਰਨ ਦੀ ਇੱਦਾਂ ਦੀ ਲੋੜ ਨਹੀਂ ਹੈਗੀ, ਪਰ ਫਿਰ ਵੀ ਇੱਦਾਂ ਦੇ ਬੱਚਿਆਂ ਨੂੰ ਨਹੀਂ ਭੱਜ ਕੇ ਨਹੀਂ ਜਾਣ ਦੇਣਾ ਚਾਹੀਦਾ ਅੱਗੇ, ਤਾਂ ਜੋ ਕਿਸੇ ਤਰ੍ਹਾਂ ਦਾ ਹਾਦਸਾ ਨਾ ਵਾਪਰ ਸਕੇ। ਸੋ ਇਹ ਜਿਹੜੀ ਝੀਲ ਹੈ ਇੱਥੇ ਅਕਸਰ ਹੀ ਪੰਜਾਬੀ ਗਾਣਿਆਂ ਦੀਆਂ, ਫਿਲਮਾਂ ਦੀਆਂ ਸ਼ੂਟਿੰਗਾਂ ਹੁੰਦੀਆਂ ਨੇ। ਤੁਸੀਂ ਦੇਖਿਆ ਹੋਵੇਗਾ ਬਹੁਤ ਸਾਰੀਆਂ ਫਿਲਮਾਂ ਨੇ ਇਸੇ ਜਿਹੜਾ ਬੰਨ੍ਹ ਹੈ, ਇਹ ਇਸ ਚੀਜ਼ ਨੂੰ ਇਹ ਜਿਹੜਾ ਬੰਨ੍ਹ ਲਾਇਆ ਹੋਇਆ, ਇਸੇ ਬੰਨ੍ਹ 'ਤੇ ਗੱਡੀ ਖੜ੍ਹੀ ਕਰਕੇ ਜਿਹੜੀਆਂ ਵੀਡੀਓਜ਼ ਬਣਦੀਆਂ ਨੇ। ਜੇਕਰ ਗੱਲ ਕਰੀਏ ਸ਼ੈਰੀ ਮਾਨ ਦੇ ਬਹੁਤ ਸਾਰੇ ਗਾਣੇ ਨੇ ਜਾਂ ਹੋਰ ਪੰਜਾਬੀ ਫਿਲਮਾਂ ਨੇ, ਰੱਬੀ ਕੰਦੋਲੇ ਦੀਆਂ ਜਾਂ ਹੋਰ ਪੰਜਾਬੀ ਫਿਲਮਾਂ ਨੇ ਜਿਹੜੀਆਂ ਇੱਥੇ ਸ਼ੂਟ ਹੋਈਆਂ ਨੇ, ਇਸੇ ਬੰਨ੍ਹ ਦੀ ਸ਼ੂਟਿੰਗ ਹੈ। ਇਸੇ ਸ਼ਿਵਾਲਿਕ ਦੀਆਂ ਪਹਾੜੀਆਂ 'ਚ ਬਣੀ ਹੋਈ ਝੀਲ ਦੇ ਬੰਨ੍ਹ ਦੀ ਜਿਹੜੀ ਸ਼ੂਟਿੰਗ ਹੈ, ਪੰਜਾਬੀ ਫਿਲਮਾਂ ਦੇ ਵਿੱਚ ਇਸ ਜਗ੍ਹਾ ਨੂੰ ਲਿਆ ਜਾਂਦਾ। ਬਹੁਤ ਪ੍ਰਸਿੱਧ ਜਗ੍ਹਾ ਇਹ, ਕੁਦਰਤ ਦੇ ਆਸ-ਪਾਸ ਕੁਦਰਤ ਹੈ ਅਤੇ ਇਹ ਜਿਹੜਾ ਬੰਨ੍ਹ ਬਣਾਇਆ ਹੋਇਆ ਬਹੁਤ ਹੀ ਵਧੀਆ ਦਿਲ ਖਿੱਚਵਾਂ ਨਜ਼ਾਰਾ ਇਸ ਦਾ।
ਤਾਂ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਇਸ ਬੰਨ੍ਹ ਨੂੰ ਬਣਾਇਆ ਗਿਆ। ਸੋ ਇਹ ਜਿਹੜੀ ਝੀਲ ਹੈ, ਝੀਲ ਦੇ ਵਿੱਚ ਦੇਖ ਸਕਦੇ ਹੋ ਤੁਸੀਂ ਪਾਣੀ ਇਸ ਵਕਤ ਪੂਰਾ ਭਰ ਦਿੱਤਾ ਗਿਆ। ਸੋ ਆਸ ਕਰਦੇ ਹਾਂ ਇਸ ਝੀਲ ਨੂੰ ਇਲਾਕਾ ਨਿਵਾਸੀ ਤੇ ਹੋਰ ਜਿੰਨੇ ਆਸ-ਪਾਸ ਦੇ ਪਿੰਡ ਲੱਗਦੇ ਨੇ ਜਾਂ ਕੁਦਰਤ ਨੂੰ ਪਿਆਰ ਕਰਨ ਵਾਲੇ ਇਨਸਾਨ ਇਸ ਝੀਲ ਨੂੰ ਕਦੇ ਵੀ ਸੁੱਕਣ ਨਹੀਂ ਦੇਣਗੇ। ਸੋ ਐਸੇ ਤਰ੍ਹਾਂ ਹਰੀ ਭਰੀ ਰੱਖਣਗੇ ਤਾਂ ਜੋ ਜੰਗਲੀ ਜੀਵਾਂ ਦਾ ਜਿਹੜਾ ਜੀਵਨ ਹੈ ਇਸੇ ਤਰ੍ਹਾਂ ਬਰਕਰਾਰ ਰਹੇ, ਉਹ ਵੀ ਆਪਣੇ ਜੰਗਲ ਦੇ ਵਿੱਚ ਹੱਸਦੇ ਖੇਡਦੇ ਰਹਿਣ, ਜਿਨ੍ਹਾਂ ਕਰਕੇ ਆਸ-ਪਾਸ ਹਰਿਆਲੀ ਹੈ ਜਾਂ ਚਹਿਲ ਪਹਿਲ ਹੈ, ਜੰਗਲੀ ਜੀਵਾਂ ਦੇ ਕਾਰਨ ਹੀ ਇਹ ਸਾਰੀ ਹਰਿਆਲੀ ਭਰਿਆਲੀ ਬਰਕਰਾਰ ਹੈ।